ਕਿਉਂਕਿ ਇਸ ਮੁੱਦੇ ਦੇ ਉੱਤੇ ਕੈਬਨਿਟ ਮੰਤਰੀ Hardeep Singh Mundian ਦੇ ਵੱਲੋਂ ਵੀ dallewal ਵੱਲੋਂ ਦਿੱਤੇ ਗਏ ਇਸ ਬਿਆਨ ਉੱਤੇ ਖੁੱਲ੍ਹ ਕੇ ਗੱਲ ਕੀਤੀ ਨਹੀਂ ਗਈ ਹੈ। ਉਸ ਨੇ ਬਾਰੇ ਟਾਲ ਮਟੋਲ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ Jagjit Singh Dallewal ਜਿਹੜੇ ਨੇ ਉਹ ਸਾਡੇ ਸਤਿਕਾਰਯੋਗ ਨੇ ਅਤੇ ਉਹਨਾਂ ਦਾ ਕਿਹਾ ਸਿਰ ਮੱਥੇ ਤੇ ਹੈ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਉਹਨਾਂ ਵੱਲੋਂ ਇਹੀ ਵੀ ਕਿਹਾ ਗਿਆ ਕਿ ਅਸੀਂ ਵੀ ਕਿਸਾਨਾਂ ਦੇ ਹੀ ਪੁੱਤ ਹਾਂ ਅਤੇ ਕਿਸਾਨੀ ਮੰਗਾਂ ਦਾ ਸਮਰਥਨ ਵੀ ਕਰਦੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰਦੀਪ ਮੁੰਡੀਆਂ ਜਿਹੜੇ ਨੇ ਉਹ ਲੁਧਿਆਣਾ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਦਾ ਉਦਘਾਟਨ ਕਰਨ ਦੇ ਲਈ ਉੱਥੇ ਪਹੁੰਚੇ ਸਨ।
ਤਾਂ ਕਮਿਊਨਿਟੀ ਸੈਂਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ, ਕੀ?
ਇਹ ਅੱਜ ਹਲਕਾ ਈਸਟ ਦੇ ਵਿੱਚ ਗਲਾਡਾ ਡਿਪਾਰਟਮੈਂਟ ਵੱਲੋਂ, ਕਿਉਂਕਿ ਮੈਂ ਮੰਤਰੀ ਹਾਂ, ਇੱਥੇ 5 ਕਰੋੜ 18 ਲੱਖ ਰੁਪਏ ਦਾ ਲਾਗਤ ਨਾਲ community hall, community senior citizen hall, computer hall, ਸਿਲਾਈ ਸੈਂਟਰ ਹਾਲ, 8 ਰੂਮ, ਇਹ ਸਾਰਾ ਜਿਹੜਾ ਪ੍ਰੋਜੈਕਟ, ਦੋਨੇ ਹਾਲ ਜਿਹੜੇ ਆ 5 ਕਰੋੜ 18 ਲੱਖ 'ਚ ਬਣ ਕੇ ਤਿਆਰ ਹੋਏ, ਤਕਰੀਬਨ 2 ਏਕੜ ਜਗ੍ਹਾ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਤੇ ਹਲਕੇ ਦੇ ਐਮਐਲਏ ਸਾਹਿਬਾਨ ਨੂੰ, ਦਲਜੀਤ ਸਿੰਘ ਭੋਲਾ ਜੀ ਨੂੰ ਤੇ ਹਲਕੇ ਦੇ ਲੋਕਾਂ ਨੂੰ, ਕੌਂਸਲਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ, ਕੀ ਕੀ ਕਮਿਊਨਿਟੀ ਸੈਂਟਰ 'ਚ ਮੌਜੂਦ ਰਹੇਗਾ, ਕਿਹੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ?
ਦੇਖੋ, ਸਭ ਤੋਂ ਜ਼ਰੂਰੀ ਜਿਹੜਾ ਬੱਚਿਆਂ ਦੇ ਲਈ ਸਿਲਾਈ ਸੈਂਟਰ, ਕੰਪਿਊਟਰ ਸੈਂਟਰ, ਬਜ਼ੁਰਗਾਂ ਲਈ ਜਿਹੜਾ ਹਾਲ ਦੇ ਵਿੱਚ ਸਹੂਲਤਾਂ, ਬਜ਼ੁਰਗਾਂ ਨੂੰ ਐਜੂਕੇਸ਼ਨ ਵਾਸਤੇ, ਪੜ੍ਹਨ ਵਾਸਤੇ, ਬਜ਼ੁਰਗਾਂ ਨੇ ਕਿਤਾਬਾਂ ਪੜ੍ਹਨੀਆਂ ਹੁੰਦੀਆਂ, ਬੈਠ ਕੇ ਗੱਲਾਂ ਬਾਤਾਂ ਮਾਰਨੀਆਂ, ਸਾਰੀਆਂ ਸਹੂਲਤਾਂ, ਵਧੀਆ ਏਸੀ ਰੂਮ। ਉਸ ਤੋਂ ਬਾਅਦ ਜਿਹੜਾ ਕਮਿਊਨਿਟੀ ਹਾਲ ਹੈ, ਇਹਦੇ ਵਿੱਚ 500 ਤੋਂ ਵੱਧ ਲੋਕ ਜਿਹੜੇ ਇੱਥੇ ਫੰਕਸ਼ਨ ਕਰਾ ਸਕਦੇ ਆ, ਜਿਨ੍ਹਾਂ ਨੂੰ ਚੇਂਜਿੰਗ ਵਾਸਤੇ 8 ਰੂਮ, ਕੋਈ ਤਿਆਰ ਹੋਣਾ, ਕਿਸੇ ਨੇ ਰਹਿਣਾ, ਕੋਈ ਪਰਿਵਾਰ, 8 ਰੂਮ ਤਿਆਰ ਕੀਤੇ ਗਏ। ਸੋ ਇਹ ਜਿੱਥੇ ਲੱਖਾਂ ਰੁਪਈਆ ਖਰਚ ਕੇ ਲੁਧਿਆਣੇ ਦੇ ਵਿੱਚ ਫੰਕਸ਼ਨ ਕਰਾਉਂਦੇ ਸੀ, 10 ਤੋਂ 12 ਹਜ਼ਾਰ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੋਊਗਾ, ਕਿਉਂਕਿ ਦੇਖ ਰੇਖ ਵਾਸਤੇ ਜਿਹੜਾ ਇਹ ਠੇਕਾ ਦਿੱਤਾ ਜਾਊਗਾ, ਉਹਨਾਂ ਦੀ ਇੱਕ ਜੈਨੂਅਨ ਫੀਸ ਵੀ ਰੱਖੀ ਗਈ ਕਿ 15,000 ਤੋਂ ਪਲੱਸ ਚਾਹੇ ਜਿੰਨੇ ਮਰਜ਼ੀ ਲੋਕ ਹੋਣ, 15,000 ਤੋਂ ਵੱਧ ਉਹ ਪੈਸੇ ਨਹੀਂ ਲੈਣਗੇ ਤੇ ਲੋਕਾਂ ਨੂੰ ਫ੍ਰੀ ਵਰਗੀ ਸਹੂਲਤ ਹੈ।
ਧੰਨਵਾਦ ਜੀ। ਤਾਂ Hardeep Singh Mundian ਜਿੱਥੇ ਕਮਿਊਨਿਟੀ ਹਾਲ ਦਾ ਜਿਹੜਾ ਉਦਘਾਟਨ ਕਰਨ ਪਹੁੰਚੇ ਸੀਗੇ, ਉਹਨਾਂ ਨੇ dallewal ਜੀ ਦਾ ਕਿਹਾ ਹੈਗਾ ਸਾਡੇ ਸਤਿਕਾਰਯੋਗ ਨੇ, ਉਹ ਜੋ ਵੀ ਕਹਿਣਗੇ ਅਸੀਂ ਸਿਰ।
ਕਿਸਾਨ ਆਗੂ dallewal ਦੇ ਵੱਲੋਂ ਪੰਜਾਬ ਨੂੰ ਮੀਟਿੰਗ ਦੇ ਵਿੱਚ ਦਿੱਤੇ ਸੱਦੇ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਕਿ dallewal ਵੱਲੋਂ ਕਿਹਾ ਗਿਆ ਕਿ ਜੇਕਰ ਪੰਜਾਬ ਨੂੰ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਜਾਂਦਾ ਹੈ ਤਾਂ ਫਿਰ ਉਹਨਾਂ ਦੇ ਵੱਲੋਂ ਮੀਟਿੰਗ ਦਾ ਬਹਿਸ਼ਕਾਰ ਕੀਤਾ ਜਾਏਗਾ। ਇਸ ਮੁੱਦੇ ਦੇ ਉੱਤੇ ਲੁਧਿਆਣਾ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੁੱਲਾ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਮੰਗਾਂ ਦਾ ਪੰਜਾਬ ਸਰਕਾਰ ਸਮਰਥਨ ਕਰਦੀ ਹੈ, ਪਰ ਜੇਕਰ ਇਹ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਦਾ ਕੋਈ ਵੀ ਆਗੂ ਜਿਹੜਾ ਹੈ ਉਹ dallewal ਦੇ ਵੱਲੋਂ ਦਿੱਤੇ ਗਏ ਇਸ ਬਿਆਨ ਉੱਤੇ ਖੁੱਲ੍ਹ ਕੇ ਬੋਲਣ ਦੇ ਲਈ ਤਿਆਰ ਨਹੀਂ ਹੈ।
ਮੇਰੇ ਨਾਲ ਮੌਜੂਦ ਨੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹੈਗੇ ਆ। ਸਰ, dallewal ਸਾਹਿਬ ਨੇ ਜਿਹੜਾ ਹੈਗਾ ਕਿਹਾ ਕਿ ਅਗਰ ਪੰਜਾਬ ਸਰਕਾਰ ਨੂੰ 4 ਮਈ ਦੀ ਮੀਟਿੰਗ 'ਚ ਇਨਵਾਈਟ ਕੀਤਾ ਜਾਂਦਾ ਤਾਂ ਅਸੀਂ ਨਹੀਂ ਆਵਾਂਗੇ। ਇਹ ਤੇ ਕੀ ਕਹੋਗੇ, ਕਿਸਾਨੀ ਔਰ ਪੰਜਾਬ ਸਰਕਾਰ ਅਲੱਗ ਚੱਲ ਰਹੇ ਨੇ ਜਾਂ ਸਿਰਫ ਇਸ dallewal ਦੇ ਗਰੁੱਪ ਦੀ ਇਹ ਕਾਲ ਹੈਗੀ ਹੈ?
ਜਿਹੜਾ ਕਿਸਾਨਾਂ ਦੇ ਮੁੱਦੇ ਦੀ ਗੱਲ ਕਰਦੇ ਆ, ਸਾਡੀ ਆਮ ਆਦਮੀ ਪਾਰਟੀ ਸਰਕਾਰ ਹਰ ਆਮ ਆਦਮੀ ਦੇ ਨਾਲ ਆ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਇੰਪਲਾਈਮੈਂਟ ਆ, ਚਾਹੇ ਮਤਲਬ ਕਿ ਕੋਈ ਦੁਕਾਨ ਪੇਸ਼ੇ ਵਾਲਾ, ਕਿਉਂਕਿ ਅਸੀਂ ਤਾਂ ਸਾਰੇ ਦੇ ਸੇਵਾਦਾਰ ਆ ਤੇ ਅਸੀਂ ਤਾਂ ਸਾਰਿਆਂ ਦੀ ਸੇਵਾ ਕਰਨਾ, ਸਾਰੇ ਦੀ ਜਿਹੜੀ ਮਤਲਬ ਕਿ ਜਿਹੜੀਆਂ ਕੋਈ ਸਹੂਲਤਾਂ ਦੇਣਾ ਉਹਨਾਂ ਨੂੰ, ਕੋਈ ਉਹਨਾਂ ਦੀ ਜਿਹੜੀਆਂ ਕਮੀਆਂ ਪੇਸ਼ੀਆਂ ਉਹ ਦੂਰ ਕਰਨਾ। ਸਾਡੇ ਤਾਂ ਮਕਸਦ ਇੱਕੋ ਹੀ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਪੰਜਾਬ ਸਾਰੇ ਇਕੱਠੇ ਹੋ ਕੇ ਬਣ ਸਕਦਾ। ਜੇ ਕਹੀਏ ਅਸੀਂ ਇਕੱਲੇ, ਅਸੀਂ ਇਕੱਲੇ ਨਹੀਂ, ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਮੰਤਰੀ ਹੈ, ਇਕੱਲਾ ਨਹੀਂ ਬਣਾ ਸਕਦਾ, ਸਾਰੇ ਸੰਗਤ ਨਾਲ ਰਲ ਕੇ ਮਿਲ ਸਕਦਾ। ਅਸੀਂ ਹਰ ਮਤਲਬ ਕਿ ਸਹੂਲਤ ਵਾਸਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤੇ ਅਸੀਂ ਮਤਲਬ ਕਿ ਕਿਸਾਨਾਂ ਦੇ ਵੀ ਨਾਲ ਆ, ਮਜ਼ਦੂਰਾਂ ਦੇ ਨਾਲ ਵੀ ਆ, ਅਸੀਂ ਦੁਕਾਨਦਾਰਾਂ ਦੇ ਨਾਲ ਵੀ ਆ, ਅਸੀਂ ਨੌਕਰੀ ਪੇਸ਼ੇ ਵਾਲਿਆਂ ਦੇ ਨਾਲ, ਹਰੇਕ ਦੇ ਨਾਲ ਆ, ਕਿਉਂਕਿ ਸਾਡਾ ਇੱਕੋ ਹੀ ਮਕਸਦ ਆ, ਪੰਜਾਬ ਨੂੰ ਕਿਵੇਂ ਮਤਲਬ ਕਿ ਤਰੱਕੀ ਤੇ ਲਿਜਾਇਆ ਜਾਵੇ, ਪੰਜਾਬ ਦੇ ਮਤਲਬ ਕਿ ਭਵਿੱਖ, ਮਤਲਬ ਕਿ ਪੰਜਾਬ ਦਾ ਫਿਊਚਰ, ਪੰਜਾਬ ਦੀ ਆਉਣ ਵਾਲੀ ਨੌਜਵਾਨੀ ਨੂੰ, ਜਿਵੇਂ ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਅੱਜ ਸਿੱਖਿਆ ਕ੍ਰਾਂਤੀ ਚੱਲ ਰਹੀ ਆ ਤੇ ਅੱਜ ਹਰ ਪਹਿਲੂ ਤੇ ਕੰਮ ਚੱਲ ਰਿਹਾ। ਕਹਿਣ ਦਾ ਮਤਲਬ ਅਸੀਂ ਤਾਂ ਹਰ ਪੰਜਾਬੀ ਨੂੰ ਮਤਲਬ ਕਿ ਸਹੂਲਤ ਦੇਣਾ, ਹਰ ਪੰਜਾਬੀ ਦੀ ਮਤਲਬ ਕਿ ਜਿਹੜੀ ਮਤਲਬ ਕਿ ਉਮੀਦ ਪੂਰੀ ਕਰਨੀ ਸਾਡਾ ਮਿਸ਼ਨ, ਉਹ ਕਰ ਰਹੇ ਹਾਂ ਅਸੀਂ।
ਤੇ dallewal ਸਾਹਿਬ ਨੇ ਬਿਆਨ ਕਿਉਂ ਦਿੱਤਾ ਹੋਵੇਗਾ, ਕਿਉਂਕਿ ਐਸਕੇਐਮ ਤੋਂ ਵੀ ਵੱਖ ਚੱਲ ਰਿਹਾ dallewal ਸਾਹਿਬ?
ਨਹੀਂ, ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ। ਮੇਰਾ ਤਾਂ ਇੱਕੋ ਹੀ ਮਕਸਦ ਆ ਵੀ ਆਮ ਆਦਮੀ ਪਾਰਟੀ ਸਰਕਾਰ ਦਾ ਇੱਕੋ ਹੀ ਮਕਸਦ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਹਰ ਮਤਲਬ ਕਿ ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਦੁਕਾਨਦਾਰ ਆ, ਚਾਹੇ ਨੌਕਰੀ ਪੇਸ਼ੇ ਵਾਲਾ, ਹਰੇਕ ਨੂੰ ਸਹੂਲਤ ਦੇਣੀ, ਕਿਉਂਕਿ ਉਹਨਾਂ ਦੀ ਮਤਲਬ ਕਿ ਕੀਮਤੀ ਵੋਟ ਨਾਲ ਸਾਨੂੰ ਮਤਲਬ ਕਿ ਇਹ ਟਾਈਮ ਮਿਲਿਆ ਵਾ ਔਰ ਉਹਨਾਂ ਦੇ ਕੀਮਤੀ ਜਿਹੜੇ ਟੈਕਸ ਸਵੇਰ ਤੋਂ ਸ਼ਾਮ ਤੱਕ ਦੇ ਉਹਨਾਂ ਜੁੱਟ ਕੰਮ ਕਰ ਰਹੇ ਆ। ਅਸੀਂ ਤਾਂ ਉਹਨਾਂ ਦੇ ਸੇਵਾਦਾਰ ਆ, ਹਰੇਕ ਬੰਦੇ ਦੇ ਸੇਵਾਦਾਰ ਆ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਨੌਕਰੀ ਪੇਸ਼ੇ ਵਾਲਾ, ਹਰੇਕ ਦੀ ਉਮੀਦ ਪੂਰੀ ਕਰਨਾ ਸਾਡਾ ਮਿਸ਼ਨ ਹੈ। ਤੇ ਸਾਨੂੰ 74 ਸਾਲ ਦਾ ਜਿਹੜਾ ਕੂੜਾ ਖਿਲਰ ਰਿਹਾ ਸੀਗਾ, ਉਹਨੂੰ ਸਫਾਈ ਵਾਸਤੇ ਸਾਨੂੰ ਝਾੜੂ ਫੜਾਇਆ ਵਾ, ਅਸੀਂ ਸਫਾਈ ਕਰ ਰਹੇ ਹਾਂ। ਅਸੀਂ ਹਰ ਬੰਦੇ ਦੀ ਉਮੀਦ ਪੂਰੀ ਕਰ ਰਹੇ ਹਾਂ, ਹਰ ਮਤਲਬ ਕਿ ਚਾਹੇ ਉਹ ਛੋਟਾ ਵਾ, ਚਾਹੇ ਉਹ ਵੱਡਾ ਵਾ, ਚਾਹੇ ਛੋਟਾ ਨੌਕਰੀ ਵਾਲਾ, ਚਾਹੇ ਵੱਡਾ ਕਾਰਖਾਨੇਦਾਰ ਆ, ਤੇ ਹਰੇਕ ਨੂੰ ਸਹੂਲਤ ਦੇਣਾ ਸਾਡੀ ਡਿਊਟੀ ਬਣਦੀ ਆ, ਸਾਡਾ ਮਿਸ਼ਨ ਉਹ ਪੂਰਾ ਕਰ ਰਹੇ ਹਾਂ।
ਇੱਕ ਭੋਲਾ ਸਾਹਿਬ, ਆਖਰੀ ਸਵਾਲ ਦਿਓ ਜਰਾ ਕਿ ਜਿਹੜਾ ਇਸ ਟਾਈਮ ਯੁੱਧ ਦੀ ਸਥਿਤੀ ਬਣੀ ਹੋਈ ਹੈਗੀ ਹੈ, ਉਹਦੇ ਤੇ ਪੰਜਾਬ ਸਰਕਾਰ ਦੀ ਸੁਰੱਖਿਆ ਕਿਸ ਤਰ੍ਹਾਂ ਹੈਗੀ ਹੈ?
ਦੇਖੋ, ਪੰਜਾਬ ਸਰਕਾਰ ਸਾਡੀ ਜਿਹੜੀ ਪੰਜਾਬ ਪੁਲਿਸ ਆ, ਬੜੀ ਮਤਲਬ ਕਿ ਮੁਸਤੈਦੀ ਨਾਲ ਮਤਲਬ ਕਿ ਆਪਣਾ ਡਿਊਟੀ ਕਰ ਰਹੀ ਆ ਤੇ ਔਰ ਕੋਈ ਕਮੀ ਨਹੀਂ ਛੱਡ ਰਹੀ। ਦੇਖੋ, ਅੱਜ ਮਤਲਬ ਕਿ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਵਾ ਤੇ ਉਹਦੇ 'ਚ ਸਰਕਾਰ, ਕੇਂਦਰ ਸਰਕਾਰ ਦੀ ਡਿਊਟੀ ਬਣਦੀ ਸੀਗੀ, ਉਹ ਕਿਉਂ ਹੋਇਆ ਉੱਤੇ ਉਹਨਾਂ ਨੂੰ ਚਾਹੀਦਾ ਸੀਗਾ, ਦੇਖਣਾ ਚਾਹੀਦਾ ਸੀ। ਅੱਜ ਐਡਾ ਵੱਡਾ ਹਮਲਾ, 28 ਤੋਂ ਉੱਪਰ ਮਤਲਬ ਕਿ ਸਾਡੇ ਮਤਲਬ ਕਿ ਭਾਰਤ ਦੇ ਜਿਹੜੇ ਮਤਲਬ ਕਿ ਸਪੂਤ ਨੇ, ਸਾਡੇ ਭਰਾ ਭੈਣਾਂ ਨੇ ਤੇ ਭਰਾ ਨੇ ਸਾਡੇ, ਤੇ ਉਹ ਮਾਰੇ ਗਏ ਨੇ, ਸ਼ਹੀਦ ਹੋ ਗਏ ਨੇ ਤੇ ਔਰ ਕਹਿ ਕਹਿ ਕੇ ਮਾਰਿਆ ਗਿਆ, 1.5 ਘੰਟਾ ਮਤਲਬ ਕਿ ਮੌਤ ਦਾ ਨੰਗਾ ਨਾਚ ਚੱਲਿਆ ਤੇ ਉੱਥੇ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਤੜਫਦੇ ਰਹੇ, ਉੱਥੇ ਕੋਈ ਹੱਲ ਨਹੀਂ ਹੋਇਆ ਵਾ।
ਤਾਂ ਹੁਣ ਵੀ ਪਾਕਿਸਤਾਨ ਜਿਹੜਾ ਮਲੀਆ ਮੇਟ ਕਰਨ ਲੱਗੇ ਟਾਈਮ ਨਹੀਂ ਲਗਾਵਾਂਗੇ, ਇਹ ਕਹਿਣਾ ਹੈ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ। ਔਰ ਨਾਲ ਹੀ ਕਿਸਾਨੀ ਮੁੱਦੇ ਦੇ ਉੱਤੇ ਵੀ ਉਹਨਾਂ ਨੇ ਆਪਣਾ ਪੱਖ ਰੱਖਦਿਆਂ ਹੋਇਆਂ ਕਿਹਾ ਕਿ ਉਹ ਸਿਰਫ ਕਿਸਾਨਾਂ ਨਾਲ ਨਹੀਂ ਬਲਕਿ ਪੂਰੇ ਪੰਜਾਬ ਦੇ ਨਾਲ ਨੇ, ਪੰਜਾਬ ਦੇ ਲੋਕਾਂ ਦੇ ਨਾਲ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, India News.